ਨਾਲ ਮੇਰੇ ਫਰੈਂਡ ਆ। ਹੁਣ ਅਸੀਂ ਜਾਂਦੇ ਪਏ ਬਗੀਚੀ।
ਕਹਿੰਦੇ ਨਹੀਂ, ਇੱਕ ਬੂੰਦ ਨਹੀਂ। ਬਾਬਾ ਜੀ ਤਿੰਨ ਵਾਰੀ ਕਿਹਾ, ਕਹਿੰਦੇ ਨਹੀਂ ਮਿਲੀ।
Hey guys, good afternoon, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਹੈਗੀ ਪੰਦਰਾਂ ਮਾਰਚ, ਕਰਤਾਰਪੁਰ ਚ ਮਹੱਲਾ ਚੰਦਾ ਨਗਰ ਬਾਬਾ ਗੁਰਮੁਖ ਦਾਸ ਜੀ ਦਾ ਮੇਲਾ ਆ। ਮੈਂ ਇੱਕ ਪਹਿਲਾ ਵਲੌਗ ਵਿੱਚ ਵੀ ਉਹਨਾਂ ਦਾ ਜ਼ਿਕਰ ਕੀਤਾ ਸੀਗਾ। ਅੱਜ ਮੇਲਾ ਹੈ ਤੇ ਅੱਜ ਮੈਂ ਦਿਖਾਊਂਗਾ ਮੇਲੇ ਬਾਰੇ। ਨਾਲ ਮੇਰੇ ਫਰੈਂਡ ਆ। ਹੁਣ ਅਸੀਂ ਜਾਂਦੇ ਪਏ ਬਗੀਚੀ। ਥੋੜਾ ਥੋੜਾ ਮੀਂਹ ਸਟਾਰਟ ਹੋ ਚੁੱਕਿਆ, ਕੋਈ ਨਾ, ਜਾਣਾ ਤੇ ਹੈਗਾ ਹੀ ਹੈ, ਚਲੋ ਚੱਲਦੇ ਹਾਂ। ਪਹੁੰਚ ਚੁੱਕੇ ਹਾਂ ਗਾਇਸ ਮੇਲੇ ਤੇ। ਹੁਣ ਤੁਹਾਨੂੰ ਮੈਂ ਦਿਖਾਉਣਾ ਦੁਕਾਨਾਂ ਵਗੈਰਾ। ਗਾਇਸ, ਹੁਣ ਅਸੀਂ ਆਏ ਆ ਬਰਗਰ ਖਾਣ ਲਈ। ਗਾਇਸ, ਬਰਗਰ ਆ ਗਿਆ, ਹੁਣ ਅਸੀਂ ਖਾਣ ਲੱਗੇ ਬਰਗਰ। ਬਰਗਰ ਖਾ ਲਿਆ ਆ, ਹੁਣ ਅਸੀਂ ਚੱਲੇ ਅੰਦਰ। ਅੰਦਰ ਜਾ ਕੇ ਤੁਹਾਨੂੰ ਮੇਲੇ ਦੀਆਂ ਰੌਣਕਾਂ ਦਿਖਾਉਣਾ।
ਕੀ ਮੈਂ ਨਹੀਂ ਰੱਦ ਕਰ ਸਕਦਾ, ਮੇਰੀ ਕੀਤੀ ਤੂੰ ਰੱਦ ਕਰ ਸਕਦਾ, ਮੈਨੂੰ ਬਚਨ ਦੇ ਜਾ। ਕਹਿੰਦੇ ਨਹੀਂ, ਇੱਕ ਬੂੰਦ ਨਹੀਂ। ਬਾਬਾ ਜੀ ਤਿੰਨ ਵਾਰੀ ਕਿਹਾ, ਕਹਿੰਦੇ ਨਹੀਂ ਮਿਲੀ। ਸਾਰੀ ਜ਼ਮੀਨ ਖੋਲੀ, ਜ਼ਮੀਨ ਬਾਬਾ ਜੀ ਉਹ ਉੱਥੋਂ ਤੱਕ ਲੱਭ ਗਿਆ ਸੀ, ਉੱਥੋਂ ਤੱਕ ਸਾਰੀ।
ਹੁਣ ਮੈਂ ਵਾਪਸ ਚੱਲਾ ਘਰ। ਅਸੀਂ ਬਹੁਤ ਇੰਜੋਏ ਕੀਤਾ। ਅਸੀਂ ਆਪਣੇ ਫਰੈਂਡ ਕੇ ਵੀ ਗਏ, ਫ੍ਰੀ ਫਾਇਰ ਵੀ ਖੇਲੀ, ਗੱਲਾਂ ਬਾਤਾਂ ਵੀ ਕੀਤੀਆਂ, ਅਸੀਂ ਬਰਗਰ ਵੀ ਖਾਧਾ। ਹੁਣ ਮੈਂ ਕਾਰਤਿਕ ਨੂੰ ਝੂਟਾ ਵੀ ਦਿੱਤਾ। ਹੁਣ ਮੈਂ ਚੱਲਾ ਘਰ। ਇਸ ਦੇ ਨਾਲ ਹੀ ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ।